ਮਿੰਟੂ ਜੀ, ਮੈਂ ਗੱਲ ਕਰ ਰਿਹਾ ਸੀਗਾ ਫੈਕਟਰੀ ਮਾਲਕ ਵਾਲੀ। ਉਹਨੇ ਅਜੂਬਾ ਹੀ ਕੀਤਾ, ਨਵਾਂ ਹੀ ਕੰਮ ਕੀਤਾ, ਆਪ ਹੀ ਉਹਨੇ ਸਾਰੇ ਫੈਸਲੇ ਕਰ ਲਏ, ਆਪ ਹੀ ਸਜ਼ਾਵਾਂ ਸੁਣਾਤੀਆਂ। ਬਹੁਤ ਜ਼ਿਆਦਾ ਜਿਹੜਾ ਕਹਿ ਲਓ ਕਿ ਲੋਕ ਉਸ ਦੇ ਖਿਲਾਫ ਨੇ, ਮੀਡੀਆ ਵੀ ਤੇ ਪੁਲਿਸ ਵਾਲਿਆਂ ਨੇ ਵੀ ਹੁਣ ਉਹਦਾ ਨੋਟਿਸ ਲਿਆ ਗੱਲ ਦਾ।
ਦੇਖੋ ਸੂਖਮ ਸਾਹਿਬ, ਗੱਲ ਪਤਾ ਕੀ ਆ, ਇਹ ਇੱਕ ਪ੍ਰਵਿਰਤੀ ਹੁੰਦੀ ਆ।
ਹੂੰ।
ਸਾਡੇ ਆਮ ਪਿੰਡਾਂ 'ਚ ਵੀ ਆਪਾਂ ਦੇਖਦੇ ਹਾਂ ਸਰ, ਇੱਥੇ ਪੰਡ ਪੱਠਿਆਂ ਬਦਲੇ ਵੀ ਬੰਦੇ ਕੁੱਟ ਦਿੱਤੇ ਜਾਂਦੇ ਨੇ, ਪਰ ਗਰੀਬ ਕਿਤੇ ਦਾਦ ਫਰਿਆਦ ਕਰਨ ਜੋਗਾ ਨਹੀਂ ਹੁੰਦਾ।
ਜੀ। ਹੂੰ।
ਪਰ ਇੱਜ਼ਤ ਤਾਂ ਇੱਜ਼ਤ ਹੈ ਨਾ, ਠੀਕ ਹੈ, ਗਲਤੀ ਹੋ ਸਕਦੀ ਹੈ।
ਬਿਲਕੁਲ। ਹੂੰ।
ਇਹ ਜਿਹੜਾ ਮਾਮਲਾ ਹੈ ਲੁਧਿਆਣੇ ਦਾ, ਉਹਦੇ ਵਿੱਚ ਜੋ ਹੋਇਆ ਸ਼ਰਮਨਾਕ ਹੈ।
ਜੀ ਜੀ।
ਠੀਕ ਹੈ, ਉਹ ਹੌਜ਼ਰੀ ਮਾਲਕ ਦੀ ਚੋਰੀ ਹੋ ਰਹੀ ਸੀ, ਕਿਸੇ ਦਾ ਨੁਕਸਾਨ ਹੁੰਦਾ ਹੈ ਤੇ ਉਹ ਬੰਦਾ ਬਈ ਆਪਦੇ ਨੁਕਸਾਨ ਨੂੰ ਫੜਦਾ, ਚੋਰ ਨੂੰ ਫੜਦਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹੂੰ। ਹੂੰ। ਜੀ ਜੀ।
ਨੁਕਸਾਨ ਤੁਸੀਂ ਵੀ ਨਹੀਂ ਜਰ ਸਕਦੇ, ਮੈਂ ਵੀ ਨਹੀਂ ਜਰ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਜਰੂੰਗਾ ਤੇ ਕਿਤੇ ਇੱਕ ਅੱਧਾ ਵਾਰੀ ਜਰ ਲੂੰਗਾ।
ਹੂੰ ਹੂੰ।
ਉਹਨੇ CCTV ਜਿਹੜੇ ਕੈਮਰੇ ਲੱਗੇ ਸੀ ਉਹਦੇ ਤੇ ਨਜ਼ਰ ਰੱਖਣੀ ਸਟਾਰਟ ਕਰ ਦਿੱਤੀ ਤੇ ਫਿਰ ਉਹ ਤੋਂ ਬਾਅਦ ਉਹਨਾਂ ਨੇ ਉਹ ਫੜ ਲਏ, ਤਿੰਨ ਧੀਆਂ, ਇੱਕ ਸ਼ਾਇਦ ਬੇਟਾ, ਮਾਂ।
ਜੀ।
ਜਦੋਂ ਫੜ ਲਏ ਤੇ ਉਹਨਾਂ ਦੇ ਫਿਰ ਮੂੰਹ ਕਾਲੇ ਕੀਤੇ ਗਏ, ਗਲਾਂ 'ਚ ਤਖਤੀਆਂ ਲਟਕਾ ਦਿੱਤੀਆਂ ਗਈਆਂ ਤੇ ਜਿੱਦਾਂ ਪਰੇਡ ਕਰਵਾਈ ਜਾਂਦੀ ਆ, ਇਸ ਤਰ੍ਹਾਂ ਪਰੇਡ ਕਰਵਾਈ ਗਈ ਸਭ।
ਹੂੰ। ਹੂੰ।
ਤੇ ਕਮਾਲ ਦੀ ਗੱਲ ਇਹ ਆ ਕਿ ਲੋਕ ਜਿਹੜੇ ਆ ਉਹ ਆਸੇ-ਪਾਸੇ ਉਹਨਾਂ ਨੂੰ ਵੇਂਹਦੇ ਨੇ, ਕਿਸੇ ਨੇ ਗਾਂਹ ਹੋ ਕੇ ਨਹੀਂ ਆਖਿਆ ਕਿ ਜੇ ਚੋਰੀ ਕੀਤੀ ਆ ਬਈ ਇਹਨਾਂ ਨੂੰ ਉੱਥੇ ਪੁਲਿਸ ਕੋਲ ਫੜਾ ਦਿਓ, ਪੁਲਿਸ ਮਾਮਲਾ ਦਰਜ ਕਰ ਲਏਗੀ, ਆਪੇ ਜ਼ਮਾਨਤਾਂ ਕਰਵਾਉਣਗੇ, ਸਾਰੀ ਜ਼ਿੰਦਗੀ ਲਈ ਹੱਥ ਲੱਗ ਜਾਣਗੇ।
ਜੀ। ਹੂੰ। ਜੀ। ਬਿਲਕੁਲ। ਹੂੰ।
ਠੀਕ ਹੈ ਨਾ ਜੀ।
ਜੀ।
ਹੁਣ ਗਾਂਹ ਉਹ ਇੱਕ ਕੁੜੀ ਦਾ ਦੱਸਦੇ ਆ ਕਿ ਗਾਂਹ ਰਿਸ਼ਤਾ ਹੋਇਆ ਵਿਆ, ਸ਼ਾਇਦ ਆਉਣ ਵਾਲੇ ਸਮੇਂ 'ਚ ਵਿਆਹ ਸੀਗਾ, ਤੇ ਤੁਸੀਂ ਉਸ ਕੁੜੀ ਦਾ ਬਾਈ ਜਲੂਸ ਕੱਢਤਾ।
ਜੀ ਜੀ ਜੀ। ਕੁਛ ਟਾਈਮ ਦੇ ਵਿੱਚ ਉਹਦਾ ਵਿਆਹ ਵੀ ਕਹਿੰਦੇ ਹੋਣਾ ਸੀ। ਜੀ। ਬਿਲਕੁਲ।
ਆਹੀ ਚੀਜ਼ ਆ ਨਾ ਕਿ ਹੁਣ ਇਹ ਸਾਰਿਆਂ ਤੇ ਲਾਗੂ ਹੁੰਦੀ ਆ,
ਹੂੰ।
ਪਰ ਜਦੋਂ ਧਾਰਮਿਕ ਮਾਮਲਾ ਆ ਜਾਂਦਾ ਸੀ ਕਹਿੰਦੇ ਨੇ ਕਿ ਹਾਂ ਇਹ ਸਜ਼ਾ ਅਸੀਂ ਦੇ ਸਕਦੇ ਹਾਂ, ਗਊ ਰੱਖਿਆ ਦਾ ਮਾਮਲਾ ਆ ਜਾਂਦਾ ਅਸੀਂ ਸਜ਼ਾ ਦੇ ਸਕਦੇ ਹਾਂ।
ਜੀ ਜੀ। ਹੂੰ।
ਇਹ ਪ੍ਰਵਿਰਤੀ ਬਣ ਜਾਂਦੀ ਹੈ ਨਾ ਸਰ,
ਪ੍ਰਵਿਰਤੀ ਬਣ ਗਈ, ਅਸੀਂ ਆਪਣੇ ਆਪ ਹਿਸਾਬ ਨਾਲ ਹੀ ਸਭ ਚਲਾਉਣਾ ਚਾਹੁੰਦੇ ਹਾਂ ਕਿ ਅਸੀਂ ਆਪਦੇ ਹਿਸਾਬ ਨਾਲ ਚਲਾਈਏ ਬਸ।
ਕਿਉਂਕਿ ਲੋਕਾਂ ਦਾ ਕਾਨੂੰਨ ਤੋਂ ਯਕੀਨ ਉੱਠਦਾ ਜਾ ਰਿਹਾ। ਇਹ ਖਤਰਨਾਕ ਸਟੇਜ ਹੁੰਦੀ ਹੈ ਕਿਸੇ ਵੀ ਡੈਮੋਕ੍ਰੇਸੀ ਵਾਸਤੇ ਕਿ ਪੁਲਿਸ ਨੂੰ ਫੜਾਵਾਂਗੇ, ਪੁਲਿਸ ਨੇ ਛੱਡ ਦੇਣਾ, ਇਹ ਕਰ ਦੇਣਾ, ਉਹ ਕਰ ਦੇਣਾ, ਜਾਂ ਉਹ ਸਾਡੇ ਤੋਂ ਪੈਸੇ ਲੈਣਗੇ, ਉਹਦੇ ਤੋਂ ਪੈਸੇ ਲੈਣਗੇ ਸਰ।
ਜੀ। ਹੂੰ।
ਤਾਂ ਮਤਲਬ ਕਿ ਇਹ ਚੀਜ਼ਾਂ ਜਿਹੜੀਆਂ ਨੇ ਗਲਤ ਨੇ।
ਹੂੰ। ਜੀ ਜੀ।
ਇੱਕ ਵਾਰੀ ਕੀ ਹੋਇਆ, ਤੁਸੀਂ ਇਹ ਤੇ ਛੱਡੋ, ਅੰਮ੍ਰਿਤਸਰ ਦੇ ਵਿੱਚ ਕੁਝ ਪੁਲਿਸ ਮੁਲਾਜ਼ਮਾਂ ਨੇ ਤਿੰਨ ਔਰਤਾਂ ਦੇ ਮੱਥੇ ਤੇ ਲਿਖ ਦਿੱਤਾ ਜੇਬ ਕਤਰੀਆਂ।
ਓ।
ਜਿਹੜਾ ਮਤਲਬ ਕਿ ਅੱਗੇ ਹੁਣ ਤਾਂ ਟੈਟੂ ਬਣਵਾਉਂਦੇ ਆ ਨਾ, ਅੱਗੇ ਇੱਕ ਮਸ਼ੀਨ ਜਿਹੀ ਆਉਂਦੀ ਹੁੰਦੀ ਸੀ ਮੇਲਿਆਂ ਤੇ, ਉਹਦੇ ਤੇ ਨਾ ਮੋਰਨੀ ਜਿਹੀ ਬਣਾ ਦਿੰਦੇ ਹੁੰਦੇ ਸੀਗੇ, ਜਾਂ ਮਤਲਬ ਕਿ ਜਾਂ ਕੋਈ ਹੋਰ ਨਿਸ਼ਾਨ ਬਣਾ ਦਿੰਦੇ ਸੀ।
ਹੂੰ। ਜੀ। ਜਿਵੇਂ ਭਾਂਡਿਆਂ ਤੇ ਨਾਮ ਲਿਖਦੇ ਹੁੰਦੇ ਆ, ਬੜੀ ਸ਼ਾਰਪ ਜੀ ਉਹ ਟਾਈਪ।
ਆਹ ਪਹਿਲਾਂ ਉਹ ਤੇ ਮਤਲਬ ਕਿ ਵੀ ਉਹ ਸ਼ੇਰ ਜਿਹਾ ਵੀ ਬਣਾ ਦਿੰਦੇ ਹੁੰਦੇ ਸੀ। ਹਾਂਜੀ, ਉਹ ਮਸ਼ੀਨ ਉਸ ਤਰ੍ਹਾਂ ਦੀ ਹੁੰਦੀ, ਉਹ ਜਦੋਂ ਬੰਦਾ ਢਲ ਜੇ ਜਾਂਦਾ, ਉਹ ਸ਼ੇਰ ਜਿਹੜਾ ਨਾ ਉਹ ਕੋੜ ਕਿਰਲਾ ਜਿਹਾ ਬਣ ਜਾਂਦਾ ਹੁੰਦਾ ਸੀਗਾ।
ਹੂੰ ਹੂੰ ਜੀ ਜੀ। ਹੂੰ।
ਉਹ ਕਈਆਂ ਦੇ ਮੈਂ ਵੇਖਿਆ ਬਜ਼ੁਰਗਾਂ ਦੇ, ਤੋ ਮਤਲਬ ਕਿ ਉਹ ਇਸ ਤਰ੍ਹਾਂ ਮਸ਼ੀਨ ਹੁੰਦੀ ਸੀ, ਉਹ ਜਿਵੇਂ ਭਾਂਡਿਆਂ ਤੇ ਨਾ ਖੁਣਨ ਵਾਲੀ, ਮੱਥੇ ਤੇ ਖੁਣ ਦਿੱਤਾ।
ਜੀ ਜੀ। ਜੀ ਜੀ।
ਬਾਅਦ ਚ ਉਹਨਾਂ ਨੂੰ, ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਹੋਈ ਸੀ।
ਸਜ਼ਾ ਹੋਈ। ਹੂੰ।
ਇਹ ਬੜਾ ਚਰਚਿਤ ਮਾਮਲਾ ਹੈ ਪੰਜਾਬ ਦੇ ਵਿੱਚ ਕਿ ਜਿੱਥੇ ਪੁਲਿਸ ਆਫੀਸਰ, ਇਹਨਾਂ ਨੂੰ ਵੀ ਸਜ਼ਾ ਹੋ ਜਾਣੀ ਆ ਜੇ ਕੱਲ੍ਹ ਨੂੰ ਮੁਕੱਦਮਾ ਹੋ ਗਿਆ ਨਾ ਸਰ।
ਹੂੰ। ਜੀ ਜੀ। ਹੂੰ।
ਇਹ ਚੀਜ਼ਾਂ ਨਹੀਂ ਤੁਸੀਂ ਕਰ।
ਜੀ ਜੀ।
ਆਪਾਂ ਪੰਚਾਇਤਾਂ ਤੇ ਕਿੰਨੇ ਤੇ ਮਾਮਲੇ ਦਰਜ ਹੋਏ ਬਾਈਕਾਟ ਦੇ ਚੱਕਰ 'ਚ, ਜਾਂ ਆਹ ਕਰ ਦਿਓ ਜੀ, ਆਹ ਕਰ ਦਿਓ, ਠੀਕ ਹੈ ਨਾ?
ਬਿਲਕੁਲ ਬਿਲਕੁਲ। ਹੂੰ।
ਸੋ ਇਸ ਕਰਕੇ ਇਹਨਾਂ ਨੂੰ, ਹੌਜਰੀ ਮਾਲਕ ਵਾਲਿਆਂ ਨੂੰ ਬਈ ਸਜ਼ਾ ਹੋ ਸਕਦੀ ਆ।
ਜੀ।
ਤੁਸੀਂ ਖੁਦ ਜੱਜ ਨਹੀਂ ਬਣ ਸਕਦੇ, ਤੁਸੀਂ ਤੇ ਖੁਦ ਵਕੀਲ ਵੀ ਹੋ, ਮੁਨਸਿਫ ਵੀ ਹੋ ਤੇ ਜਲਾਦ ਵੀ ਹੋ।
ਹੂੰ।
ਬਹੁਤ ਗਲਤ ਕੀਤਾ ਇਹਨਾਂ ਨੇ।
ਜੀ।
ਹਾਂ, ਗਲਤੀ ਉਹਨਾਂ ਦੀ ਵੀ ਆ। ਜਿੱਥੇ ਤੁਹਾਨੂੰ ਕਿਰਤ ਮਿਲੀ ਆ, ਜਿੱਥੇ ਤੁਹਾਨੂੰ ਰੁਜ਼ਗਾਰ ਮਿਲਿਆ, ਇਮਾਨਦਾਰੀ ਰੱਖਣੀ ਜ਼ਰੂਰੀ ਹੈ, ਠੀਕ ਹੈ ਨਾ ਜੀ?
ਹੂੰ। ਜੀ, ਬਿਲਕੁਲ ਬਿਲਕੁਲ। ਹੂੰ।
ਜੇ ਨਹੀਂ ਪੁੱਗਦਾ ਕੰਮ ਛੱਡ ਦਿਓ, ਪਰੰਤੂ ਚੋਰੀ ਮਾੜੀ ਆ, ਮੈਂ ਇਸ ਗੱਲ ਨਾਲ ਸਹਿਮਤ
ਹੂੰ। ਜੀ, ਇੱਥੋਂ ਤੱਕ ਆਪਾਂ ਚਲੋ ਸਹਿਮਤ ਹਾਂ, ਪਰ ਉਹਨੇ ਵੀ ਜ਼ਿਆਦਾ ਕੀਤਾ ਹਨਾ।
ਹਾਂ, ਪਰ ਜਸਵੀਰ ਸਿੰਘ ਕਹਿੰਦੇ ਮੈਂ ਵੀ ਬਣਾਇਆ ਸੀ ਬਾਜ, ਹੁਣ ਚਿੜੀ ਬਣ ਗਈ।
ਜੀ। ਹੂੰ ਹੂੰ।
ਇਹ ਤਾਂ ਮਤਲਬ ਹੈ ਕਿ ਢਲ ਗਏ ਪਰਛਾਵੇਂ ਵੇ, ਪਰਛਾਵੇਂ ਢਲ ਜਾਂਦੇ ਆ ਜੀ।
ਜੀ, ਬਿਲਕੁਲ। ਹੂੰ ਹੂੰ ਬਿਲਕੁਲ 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 ਜੀ।
ਸਹੀ ਹੈ।
ਮੁਕੱਦਰ ਸਿੰਘ ਜੀ ਵੀ ਉਹ ਗੱਲ ਦੱਸ ਰਹੇ ਨੇ, ਕਹਿੰਦੇ ਕਿ ਪੁਲਿਸ ਵਾਲਿਆਂ ਨੇ ਵੀ ਜੇਬ ਕਤਰੀਆਂ ਕਹਿੰਦੇ ਲਿਖਤਾ ਸੀਗਾ ਮੱਥੇ ਤੇ ਉਹਨਾਂ ਤੇ, ਉਹਨਾਂ ਨੂੰ ਸਜ਼ਾ ਹੋਈ ਸੀ।
ਹਾਂਜੀ, ਲਿਖਿਆ ਸੀ, ਅੰਮ੍ਰਿਤਸਰ ਦੀ ਘਟਨਾ ਹੈ।
ਜੀ ਜੀ।
ਹਾਂਜੀ, ਅਸੀਂ ਉਹ ਮਤਲਬ ਕਿ ਜ਼ਿਆਦਾ ਪੁਰਾਣੀ ਨਹੀਂ ਗੱਲ, 25 ਕੁ ਸਾਲ ਪੁਰਾਣੀ ਹੋਣੀ ਆ, ਬੜੀ ਅਖਬਾਰਾਂ ਦੇ ਵਿੱਚ ਆਉਂਦੀ ਰਹੀ ਆ ਉਹ ਗੱਲ, ਤੇ ਸਾਨੂੰ ਅੱਜ ਵੀ ਯਾਦ ਆ।
ਹੂੰ। ਜੀ।
ਤੇ ਇਸ ਤਰ੍ਹਾਂ ਮਤਲਬ ਕਿ ਕਈ ਘਟਨਾਵਾਂ ਵਾਪਰਦੀਆਂ, ਉਹਦੇ ਵਿੱਚ ਕੀ ਹੁੰਦਾ ਕਿ ਜਿਹੜਾ ਗਲਤੀ ਕਰਨ ਵਾਲਾ ਹੈ, ਮੁੜ ਕੇ ਉਹ ਪੀੜਤ ਬਣ ਜਾਂਦਾ ਤੇ ਸਜ਼ਾ ਉਹਨੂੰ ਮਿਲਦੀ ਹੈ ਜਿਹਨੇ ਆਪਣੇ ਪੱਧਰ ਤੇ ਸਜ਼ਾ ਦਿੱਤੀ ਹੁੰਦੀ ਹੈ।
ਹੂੰ। ਜੀ ਜੀ। ਹੂੰ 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 ਬਿਲਕੁਲ ਬਿਲਕੁਲ। ਇਹ ਰੁਝਾਨ ਜਿਹੜਾ ਕਹਿ ਲਓ ਜਾਂ ਇਹ ਇੱਕ ਟ੍ਰੈਂਡ ਹੈ ਨਾ, ਇਹ ਬਹੁਤ ਮਾੜਾ ਹੈ। ਕਾਨੂੰਨ 'ਤੇ ਫਿਰ ਵੀ ਭਰੋਸਾ ਰੱਖਣਾ ਚਾਹੀਦਾ, ਤੇ ਜਾਂ ਫਿਰ ਕਈ ਵਾਰੀ ਮਿੰਟੂ ਜੀ ਘਟਨਾਵਾਂ ਕੁਛ ਇੱਦਾਂ ਦੀਆਂ ਹੋ ਜਾਂਦੀਆਂ ਨੇ, ਕਿਸੇ ਦੀ ਵੀ ਮਜਬੂਰੀ ਹੁੰਦੀ ਹੈ।
ਇੱਕ ਐਡੀਸ਼ਨ ਕਰ ਰਹੇ ਨੇ ਗੁਰਜੀਤ ਸਿੰਘ ਜੀ, ਉਹ ਕਹਿੰਦੇ ਕਿ ਮੱਥੇ ਤੇ ਜੋ ਲਿਖਿਆ ਗਿਆ ਸੀ, ਕੋਰਟ ਨੇ ਰਿਮੂਵ ਕਰਵਾਇਆ ਸੀ ਫਿਰ, ਮਤਲਬ ਕੋਰਟ ਨੇ ਆਪਣੇ ਸਰਕਾਰੀ ਖਰਚੇ ਤੇ ਫਿਰ ਉਹ ਕਰਵਾਇਆ ਹੋਵੇਗਾ ਨਾ, ਕੋਈ ਲੇਜ਼ਰ ਜਾਂ ਕੁਝ ਐਸਾ ਹੀ ਤਕਨੀਕ ਵਰਤ ਕੇ।
ਜੀ। ਰਿਮੂਵ ਕਰਵਾਇਆ ਸੀ। ਜੀ। ਹੂੰ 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 ਬਿਲਕੁਲ।
ਤਾਂ ਬਿਲਕੁਲ ਬਹੁਤ ਮਾਮਲਾ ਜਿਹੜਾ ਸੀਗਾ ਨਾ ਜੀ, ਉਹ ਚਰਚਿਤ ਹੋਇਆ ਸੀਗਾ।
ਜੀ। ਹੂੰ ਹੂੰ ਹੂੰ। ਜੀ ਜੀ ਜੀ। ਇੱਕ ਕਮੈਂਟ ਹੋਰ ਪੜ੍ਹ ਲਈਏ ਮਿੰਟੂ।
ਕੋਈ ਗੱਲ ਨਹੀਂ ਜੀ,
ਜਸਪਾਲ ਰਾਏ ਜੀ ਕਹਿ ਰਹੇ ਕਿ ਬਾਈ ਲੋਕ ਅੱਕੇ ਕੀ ਕਰਨ, ਕਹਿੰਦੇ ਸਾਡੀਆਂ ਮੋਟਰਾਂ ਦੀਆਂ 3-4 ਸਾਲਾਂ ਤੋਂ ਕਹਿੰਦੇ 20 ਵਾਰ ਤਾਰਾਂ ਕੱਟੀਆਂ ਗਈਆਂ।
ਬਸ ਉਹੀ ਚੀਜ਼ ਹੈ ਨਾ, ਉਹੀ ਚੀਜ਼ ਹੈ ਸਰ ਕਿ ਲੋਕਾਂ ਦਾ ਨਾ ਯਕੀਨ ਜਿਹੜਾ ਉੱਠ ਰਿਹਾ, ਇਹ ਇੱਕ ਖਤਰਨਾਕ ਸਟੇਜ ਹੈ।
ਹੂੰ।
ਮੈਂ ਤਾਂ ਖੁਦ ਕਹਿ ਕੇ ਹਟਿਆ ਸਰ, ਆਉਂਦੇ ਨੇ ਲੋਕ ਆਪਾਂ ਨੂੰ ਦੱਸਦੇ ਨੇ ਕਿ ਪੁਲਿਸ ਗੱਲ ਹੀ ਨਹੀਂ ਸੁਣਦੀ ਸਰ।
ਜੀ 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 ਬਿਲਕੁਲ। ਹੂੰ। ਹੂੰ।
ਤੇ ਪੁਲਿਸ ਵੀ ਕੀ ਕਰੇ? ਉਹ ਕਹਿੰਦੇ ਜੀ ਕਿ ਥਾਣੇ ਦੇ ਵਿੱਚ ਮੁਲਾਜ਼ਮ ਹੁੰਦੇ ਆ 35 ਤੇ ਉਸ ਇਲਾਕੇ ਦੇ ਵਿੱਚ ਚੋਰ ਹੁੰਦੇ ਆ 70, ਤਸਕਰ ਹੁੰਦੇ ਆ 25, ਬਦਮਾਸ਼ ਹੁੰਦੇ ਆ 10।
ਹੂੰ। ਜੀ।
ਇਹ ਤਾਂ ਉਹ ਕਹਿੰਦੇ ਕਿਵੇਂ ਪੂਰੇ ਆਈਏ, ਰਗੜੇ ਪਏ ਆ ਸਭ ਵਿੱਚ, ਜੇਬ ਕਤਰੇ ਤੇ ਫਲਾਣੇ ਢਮਕਾਣੇ, ਉਹ ਕਿੰਨੇ ਆ ਗਏ।
ਬਿਲਕੁਲ। ਹੂੰ ਹੂੰ ਹੂੰ।
ਮਤਲਬ ਕਿ ਇਹ ਜਿਹੜੀ ਸਾਡੀ ਕਹਿ ਲਓ, ਵਾਰ-ਵਾਰ ਮੈਂ ਕਹਿੰਦਾ ਕਿ ਜਦ ਤੱਕ ਤੁਸੀਂ ਪੁਲਿਸ ਰਿਫਾਰਮਸ ਦੀ ਗੱਲ ਨਹੀਂ ਕਰੋ। ਮੈਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਜਿਹੜੀ ਉਹ ਜਥੇਬੰਦੀ ਸੀਗੀ, ਸਿਆਸੀ ਤਨਜ਼ੀਮ ਹੈ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ, ਮੈਂ ਉਹਨਾਂ ਦੀ ਸਿਫਤ ਕੀਤੀ ਇਸ ਗੱਲ, ਜਿਹੜਾ ਮਤਾ ਪਾਇਆ, ਬਹੁਤ ਆਲਾ ਸੋਚ ਹੈ ਉਹ ਕਿ ਜੇ ਪੁਲਿਸ ਰਿਫਾਰਮਸ ਕਰ ਲਓਗੇ ਨਾ ਤੁਸੀਂ ਤਾਂ ਬਹੁਤ ਸਾਰੀਆਂ ਚੀਜ਼ਾਂ ਦਾ ਗਾਂਹ ਸੁਧਾਰ ਹੋ ਜਾਏਗਾ।
ਜੀ, ਆਪਾਂ ਗੱਲ ਕੀਤੀ ਸੀ ਉਸ ਦਿਨ। ਹੂੰ। ਹੂੰ, ਉਹਦੇ ਵਿੱਚ ਜਿਹੜਾ ਮਤਾ ਉਹਨਾਂ ਨੇ ਕੀਤਾ ਸੀ, ਬਿਲਕੁਲ। ਹੂੰ ਹੂੰ ਬਿਲਕੁਲ। ਜੀ ਜੀ ਜੀ।
ਪਰ ਰੌਲਾ ਇਹ ਆ ਕਿ ਸੋਸ਼ਲੀ ਤੇ ਪੋਲੀਟੀਕਲੀ ਇਹ ਐਡਾ ਵੱਡਾ ਮੁੱਦਾ ਬਣਦਾ ਨਹੀਂ ਹੈ।
ਹੂੰ।
ਇਹ ਪੁਲਿਸ ਰਿਫਾਰਮਸ ਦਾ ਹੀ ਹਿੱਸਾ ਹੈ ਸਭ, ਜਿਹਦੇ 'ਚ ਭਰਤੀਆਂ, ਬਦਲੀਆਂ, ਟ੍ਰੇਨਿੰਗ, ਇਹ ਸਭ ਕੁਝ ਮਤਲਬ ਕਿ ਤੈਅ ਕੀਤਾ ਜਾਵੇ, ਨਿਸ਼ਚਿਤ ਕੀਤਾ ਜਾਵੇ ਨਵੇਂ ਸਿਰੇ ਤੋਂ, ਇਹਨਾਂ ਦੀ ਡਿਊਟੀ ਨਿਯਮਬੱਧ ਕੀਤੀ ਜਾਵੇ ਸਰ।
ਜੀ। ਹੂੰ। ਜੀ।
ਔਰ ਤੁਸੀਂ ਦੇਖ ਲਓ ਤਰਨ ਤਾਰਨ ਚੋਂ ਕਹਿੰਦੇ ਜੀ ਕਿ ਡੋਪ ਟੈਸਟ ਜਿਹੜਾ ਜੀ ਉਹ ਇੰਨਾ ਆ ਗਿਆ, ਪੋਜ਼ਿਟਿਵ ਆ ਗਿਆ।
ਬਿਲਕੁਲ।
ਸਾਡੇ ਮੀਡੀਆ ਵਾਲੇ ਠੀਕ ਆ, ਗੱਲ ਨੂੰ ਚੁੱਕਦੇ ਆ, ਉਹਨਾਂ ਦਾ ਫਰਜ਼ ਆ, ਪਰ ਅਸੀਂ ਜੜ ਤੱਕ ਨਹੀਂ ਜਾਂਦੇ ਸਰ। ਜੇ ਤੁਸੀਂ ਉਹਨਾਂ ਤੋਂ 24-24 ਘੰਟੇ, ਹੁਣ ਟਰੱਕ ਡਰਾਈਵਰ ਹੈ, ਇਹਨਾਂ ਨੂੰ ਬਦਨਾਮ ਕੀਤਾ ਗਿਆ ਸਰ ਕਿ ਮਾਲ ਖਾਂਦੇ ਨੇ ਜੀ, ਮਾਲ ਖਾਂਦੇ ਨੇ।
ਹੂੰ। ਜੀ।
ਸਰ ਜਦੋਂ ਮੰਡੀ ਕਰਾਉਣੀ ਹੋਵੇ, 3 ਰਾਤਾਂ 3 ਦਿਨ, ਮੰਨ ਲਓ ਕਾਂਡਲੇ ਤੋਂ ਚੱਲੇ ਆ ਜਾਂ ਜਲਗਾਓਂ ਤੋਂ ਚੱਲੇ ਆ, ਜੰਮੂ ਮੰਡੀ ਕਰਾਉਣੀ ਆ, ਸਰ ਤੁਹਾਡੇ ਕੋਲ ਕੋਈ ਆਪਸ਼ਨ ਹੀ ਨਹੀਂ।
ਹੂੰ।
ਮਾਲਕ ਨੇ ਭਰਵਾਤੀ ਆ ਗੱਡੀ ਟਰਾਂਸਪੋਰਟਰ ਤੋਂ, ਤੁਸੀਂ ਰਾਹ ਦੇ ਵਿੱਚ ਚਾਹ ਵੀ ਜਿਹੜੀ ਆ ਚੱਲਦੀ ਗੱਡੀ 'ਚ ਪੀਣੀ ਆ, ਅੱਖ ਤੁਸੀਂ ਲਾ ਨਹੀਂ ਸਕਦੇ, ਡਰਾਈਵਰ ਤੁਹਾਡੇ ਕੋਲ ਦੂਸਰਾ ਨਹੀਂ ਹੈਗਾ, ਕੀ ਆਪਸ਼ਨ ਹੈ ਤੁਹਾਡੇ ਕੋਲ?
ਆਪਸ਼ਨ ਹੀ ਨਹੀਂ। ਜੀ। ਹੂੰ।
ਚਾਹ ਪੀ ਚੱਲੋ, ਭੁੱਕੀ ਖਾਈ ਚੱਲੋ ਫਿਰ, ਠੀਕ ਹੈ ਨਾ?
ਬਿਲਕੁਲ।
ਸੋ ਮਤਲਬ ਕਿ ਜੇ ਤੁਸੀਂ ਇਸੇ ਤਰ੍ਹਾਂ ਨਿਯਮਬੱਧ ਜਾਂ ਕਹਿ ਲਓ ਕਿ ਰੈਗੂਲੇਟ ਹੀ ਨਹੀਂ ਕਰੋਗੇ ਡਿਊਟੀ ਨੂੰ, ਕੋਈ 32 ਘੰਟੇ ਤੋਂ ਖੜਾ, ਕੋਈ 24 ਘੰਟੇ ਤੋਂ ਖੜਾ, ਤਾਂ ਕੁਝ ਨਾ ਕੁਝ ਲਵੇਗਾ ਜੀ।
ਜੀ ਜੀ। ਕੁਛ ਨਾ ਕੁਛ ਲਵੇਗਾ ਜਾਂ ਕਰੇਗਾ, ਬਿਲਕੁਲ।
ਸਰੀਰਕ ਸਮਰੱਥਾ ਤੇ ਇੱਕ ਹੱਦ ਤੱਕ ਹੀ ਹੈ ਨਾ ਕੰਮ ਲੈਣ ਦੀ, ਤੇ ਜੇ ਉਹਨੂੰ ਆਪਾਂ ਡਬਲ ਤੱਕ ਲੈ ਜਾਵਾਂਗੇ, ਟ੍ਰਿਪਲ ਤੱਕ ਲੈ ਜਾਵਾਂਗੇ ਜੋ ਵੀ ਡਿਊਟੀ ਹੈ, ਤਾਂ ਸਮਰੱਥਾ ਤਾਂ ਉੱਥੇ ਹੀ ਹੈ ਨਾ ਸਾਹਿਬ।
ਹੂੰ। ਜੀ। ਬਿਲਕੁਲ। ਹੂੰ।
ਤਾਂ ਫਿਰ ਉਹਨੂੰ ਤੁਹਾਨੂੰ ਪਤਾ ਹੀ ਆ, ਜੜ ਤੱਕ ਵੀ ਜਾਓ ਯਾਰ।
ਜੀ। ਹੂੰ।
ਮਾੜੀ ਗੱਲ ਹੈ ਮੈਂ ਕਹਿੰਦਾ ਕਿ ਪੋਜ਼ਿਟਿਵ ਰਿਪੋਰਟਾਂ ਆਈਆਂ ਨੇ ਪੁਲਿਸ ਮੁਲਾਜ਼ਮ, ਪਰ ਜੜ ਵੀ ਦੱਸੋ ਨਾ। ਮੀਡੀਆ ਦਾ ਫਰਜ਼ ਹੈ ਕਿ ਜੜ ਵੀ ਦੱਸੋ ਕਿ ਪ੍ਰੋਬਲਮ ਕਿੱਥੇ ਹੈ ਜੀ।
ਜੀ, ਕਾਰਨ ਵੀ ਤਾਂ ਦੱਸੋ, ਬਿਲਕੁਲ। ਹੂੰ, ਬਿਲਕੁਲ ਬਿਲਕੁਲ। ਉਹੀ ਹੈ ਨਾ ਕਿ ਇਕੱਲੇ ਇਕੱਲੇ ਬੰਦੇ ਆ ਜਾਂ ਥੋੜ੍ਹੇ ਬੰਦੇ ਆ ਤੇ ਕੇਸ ਜ਼ਿਆਦਾ ਹੈ ਜਾਂ ਮੁਜਰਮ ਇੰਨੇ ਜ਼ਿਆਦਾ ਨੇ, ਤੇ ਉਹਨਾਂ ਦਾ ਵੀ ਭਾਈ ਸੋਚ ਕੇ ਚਲੋ। ਅਮਨ ਖਰੌ ਜੀ।
ਆਹ ਦੇਖੋ ਜੱਟ ਔਨ ਫਾਇਰ ਕਰੇ, ਬੰਬੇ ਤੋਂ ਚੱਲ ਕੇ ਜਲੰਧਰ ਰੁਕਣਾ, ਫੇਰ ਖਾਣਾ ਹੀ ਪੈਣਾ ਜੀ।
ਜੀ।
ਦੱਸ ਉਹੀ ਹੈ ਨਾ ਕਿ ਇਹ ਚੀਜ਼ਾਂ ਨਹੀਂ ਆਪਾਂ ਦੇਖਦੇ, ਆਪਾਂ ਕਿਸੇ ਦੀ ਬਦਨਾਮੀ ਕਰ ਦਿੰਦੇ ਹਾਂ ਤੱਤ ਫੱਟ, ਜੜ ਤੱਕ ਨਹੀਂ ਜਾਂਦੇ ਕਿ ਪ੍ਰੋਬਲਮ ਕੀ ਹੈ।
ਹੂੰ। ਹੂੰ।
ਤਾਂ ਕੀ ਟਰੱਕ ਡਰਾਈਵਰ ਨੂੰ 8 ਘੰਟੇ ਤੋਂ ਵੱਧ ਯਾਰ ਗੱਡੀ ਚਲਾਉਣੀ ਪਵੇ, ਕੀ ਉਹ ਮਨੁੱਖ ਨਹੀਂ ਹੈ?
ਹੂੰ। ਜਦੋਂ ਆਪਾਂ ਗੱਡੀ ਚਲਾ ਕੇ ਕਿਤੇ ਜਾਂਦੇ ਮਿੰਟੂ ਜੀ, 4 ਘੰਟੇ ਵੀ ਚਲਾਉਣੀ ਪੈਂਦੀ, ਕੀ ਹਾਲ ਹੋ ਜਾਂਦਾ ਹੈ।
ਚੰਡੀਗੜ੍ਹ ਜਾਂਦੇ ਆ ਚੀਕ ਨਿਕਲ ਜਾਂਦੀ ਜੇ 4 ਘੰਟੇ ਜਾਂਦੇ, ਮੈਂ ਤਾਂ ਤੁਹਾਨੂੰ ਪਤਾ ਮਹੀਨੇ 'ਚ ਮੇਰੇ 1-2 ਗੇੜੇ ਲੱਗ ਜਾਂਦੇ ਨੇ, ਤਾਂ ਮਤਲਬ ਕਿ ਚੀਕ ਨਿਕਲ ਜਾਂਦੀ ਹੈ ਸਾਹਿਬ।
ਬਿਲਕੁਲ। ਹੂੰ। ਜੀ ਜੀ ਜੀ, ਬਿਲਕੁਲ। ਹੂੰ ਹੂੰ।
ਉਹ ਉੱਥੇ ਡਰਾਈਵਰ ਨੂੰ ਹੁਣ 2-2 3-3 ਦਿਨ ਗੱਡੀ ਲਗਾਤਾਰ ਚਲਾਉਣੀ ਪੈਂਦੀ ਹੈ ਸਾਹਿਬ, ਠੀਕ ਹੈ ਨਾ?
ਹੂੰ।
ਅਸੀਂ ਉਹ ਚੀਜ਼ਾਂ ਨੂੰ ਕਿ ਇਹ ਵੀ ਤੇ ਬੰਦੇ ਨੇ ਨਾ, ਪੁਲਿਸ ਵਾਲੇ ਵੀ ਤੇ ਬੰਦੇ ਨੇ।
ਜੀ, ਬਿਲਕੁਲ।
ਠੀਕ ਹੈ, ਮਾੜਾ ਕੋਈ ਵੀ ਹੋ ਸਕਦਾ ਜੀ, ਮਾੜਾ ਤੇ ਮੇਰੇ ਘਰ ਦਾ ਕੋਈ ਧੀ ਪੁੱਤ ਵੀ ਹੋ ਸਕਦਾ, ਮਹਿਕਮੇ ਚੋਂ ਕਿਸੇ ਦੀ ਵੀ ਹੋ।
ਹੂੰ। ਹੋ ਸਕਦਾ, ਬਿਲਕੁਲ। ਗਾਰੰਟੀ ਕਿਸੇ ਦੀ ਨਹੀਂ ਲਈ ਜਾ ਸਕਦੀ। ਜੀ ਜੀ।
ਹਾਂ ਠੀਕ ਹੈ, ਆਪਾਂ ਬੁਰਾਈ ਦੀ ਆਪਾਂ ਨਹੀਂ ਗੱਲ ਕਰਦੇ, ਪਰ ਗੱਲ ਇਹ ਆ ਕਿ ਪ੍ਰੋਬਲਮ ਜਿਹੜੀ ਹੈ ਨਾ ਉਹਦੀ ਜੜ ਤੱਕ ਜਾਣ ਦੀ ਜ਼ਰੂਰਤ ਹੁੰਦੀ ਹੈ।
ਹੂੰ।